ਸੋ ਗੱਲ ਤਾਂ ਸੋਚਣ ਵਾਲੀ ਹੈ ਜੀ, ਹੈ ਨਾ, ਕਿ ਜੁੱਤੀ ਪੈਰ 'ਚ ਲੈ ਕੇ ਹੱਥ ਤੱਕ ਕਿਉਂ ਆਈ?
ਬਿਲਕੁਲ।
ਤਾਂ ਵੈਸੇ ਜੁੱਤੀ ਵੱਜੀ ਕਿ ਨਹੀਂ ਵੱਜੀ, ਇਹਦਾ ਕੁਝ ਪਤਾ ਹੈ?
ਦੇਖੋ, ਅਖਬਾਰਾਂ 'ਚ ਤਾਂ ਨਹੀਂ ਆਈ, ਪਰ ਹੁਣ ਸਟੇਟਸ ਇੱਕ ਆਇਆ ਹੈ ਕਿ ਇਲੈਕਸ਼ਨ ਕਮਿਸ਼ਨ ਦੀ ਜਿਹੜੀ ਵੀਡੀਓਗ੍ਰਾਫੀ ਵਾਲੀ ਟੀਮ ਬਾਦਲ ਸਾਹਿਬ ਦੇ ਨਾਲ ਸੀ, ਉਹਨੇ ਸਾਰਾ ਕੁਝ ਕੈਮਰੇ 'ਚ ਕੈਦ ਕਰ ਲਿਆ ਸੀ।
ਜੀ ਜੀ ਹੂੰ
ਪਰ ਕਹਿੰਦੇ ਆਪਣੇ ਉੱਥੇ ਇੱਕ ਹੈਗੇ ਹਲਕਾ ਲੰਬੀ ਦੇ ਸਰਵੇ ਸਰਵਾ ਦਿਆਲ ਸਿੰਘ ਕੋਲਿਆਂ ਵਾਲੀ, ਜ਼ਿਲ੍ਹਾ ਜਥੇਦਾਰ ਵੀ ਹੈ ਮੁਕਤਸਰ ਦੇ ਅਕਾਲੀ ਦਲ ਦੇ, ਦਿਆਲ ਸਿੰਘ ਕੋਲਿਆਂ ਵਾਲੀ ਨੇ ਉਹ ਜਿਹੜਾ ਘਟਨਾਕ੍ਰਮ ਸੀ ਸਾਰਾ ਡਿਲੀਟ ਕਰਵਾਤਾ।
ਹੂੰ ਜੀ।
ਲੇਕਿਨ ਜਿਹੜੇ ਸ਼ੁਰੂ ਦੇ ਵਿੱਚ ਰਿਐਕਸ਼ਨ ਆਏ ਉਹ ਇਹ ਸੀ ਕਿ ਸੱਟ ਲੱਗੀ ਹੈ ਤੇ ਐਨਕ ਐਨਕ ਵੀ ਟੁੱਟੀ ਹੋਈ ਹੈ।
ਹਲੋ, ਮੈਂ ਜਟਾਣਾ ਬੋਲਦਾ ਵੀਰ ਜੀ, ਮੈਂ ਵੀ ਅੱਖ ਤੇ ਵੱਜੀ ਹੈ।
ਜੀ ਜਟਾਣਾ ਸਾਹਿਬ ਆਏ ਨੇ ਸਾਡੇ ਨਾਲ।
ਹਾਂਜੀ ਹਾਂਜੀ, ਦੱਸੋ ਜੀ ਜਟਾਣਾ ਸਾਹਿਬ ਤੁਸੀਂ।
ਹਾਂਜੀ,
ਹਾਂਜੀ ਢਿੱਲੋਂ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ
ਮੈਂ ਉੱਥੇ ਮੌਕੇ ਤੇ ਰੱਤੇ ਟਿੱਬੇ ਛੋਟੇ ਪਿੰਡ ਹਾਜ਼ਰ ਸੀਗਾ ਜੀ।
ਜੀ।
ਉੱਥੇ ਮੇਰੀਆਂ ਮੇਰੇ ਕੋਲੇ ਫੋਟੋ ਆ, ਮੇਰੇ ਕੋਲੇ ਵੀਡੀਓ, ਹੋਰ ਕਿਸੇ ਕੋਲੇ ਵੀ ਨਹੀਂ।
ਹੂੰ
ਅੱਛਾ ਜੀ,
ਉੱਥੇ ਕੀ ਹੋਇਆ ਵੀ ਬਾਦਲ ਸਾਹਿਬ ਬੋਲ ਕੇ ਕਹਿੰਦੇ ਵੀ ਦੇਖੋ ਮੈਂ ਕੀ ਨਹੀਂ ਕੀਤਾ ਤੁਹਾਡੇ ਖਾਤਰ, ਵਾ ਸਾਰਾ ਕੀਤਾ, ਤੇ ਉਹ ਕਹਿੰਦੇ ਵੀ ਗਲੀਆਂ ਪੱਕੀਆਂ ਕਰਤੀਆਂ ਤੁਹਾਡੇ ਵਾਸਤੇ, ਇੱਥੇ ਸੇਮ ਕੱਢਤੀ ਇੰਨੇ ਨੂੰ ਕਰਕੇ। ਤੇ ਉਹ ਕਹਿੰਦਾ ਵੀ ਇੱਕ ਗੱਲ ਯਾਦ ਰੱਖਿਓ ਵੀ ਜਿਹੜੀ ਦੁਸ਼ਮਣ ਪਾਰਟੀ ਕਾਂਗਰਸ ਹੈ, ਉਹਨੇ ਸਾਡਾ ਗੁਰੂ ਘਰ ਨਸ਼ਟ ਕਰਤਾ ਸੀਗਾ ਤੇ ਉਹਨੂੰ ਟੈਂਕ ਵਾੜ ਤੇ ਹਰਿਮੰਦਰ ਸਾਹਿਬ ਤੇ ਵੀ ਐਂ ਕਰਤੇ ਤੇ ਜੋ ਕਰਤੇ, ਤੇ ਉਹ ਉਸ ਪਾਰਟੀ ਨੂੰ ਵੋਟ ਨਾ ਪਾਇਓ, ਉਹ ਆਪਣੇ ਧਰਮ ਦੀ ਬਹੁਤ ਵੱਡੀ ਦੁਸ਼ਮਣ ਹੈ।
ਜੀ ਹੂੰ
ਜੀ।
ਉਹ ਕਹਿੰਦਾ ਵੀ ਇੰਨੇ ਕਰਕੇ ਤੇ ਬਾਦਲ ਸਾਹਿਬ ਕਹਿੰਦਾ ਵੀ ਠੀਕ ਹੈ, ਤੁਸੀਂ ਯਾਦ ਰੱਖਿਓ, ਹੁਣ ਮੈਥੋਂ ਨਹੀਂ ਆਇਆ ਜਾਣਾ। ਤੇ ਉੱਠ ਕੇ ਤੇ ਗੁਰਬਚਨ ਸਿੰਘ ਖੜਾ ਹੋਇਆ,
ਜੀ
ਹੂੰ ਹੂੰ
ਉਹਦਾ ਬਾਦਲ ਸਾਹਿਬ ਰੁਕਿਓ ਮਾੜਾ ਜਿਹਾ, ਕਹਿੰਦਾ ਹਾਂ ਬਾਈ ਦੱਸ ਬਾਈ। ਕਹਿੰਦਾ ਤੂੰ ਕੀ ਕੀਤਾ? ਮੈਂ ਉਹ ਸ਼ਬਦ ਨਹੀਂ ਵਰਤਣਾ ਚਾਹੁੰਦਾ।
ਹੂੰ
ਹੂੰ
ਤੇ ਸਾਡੀ ਯਾਰ ਵੀ ਬਰਗਾੜੀ ਦੇ ਵਿੱਚ ਇੱਥੇ ਸਾਡੀ ਉਹ ਬੇਅਦਬੀ ਕੀਤੀ ਗੁਰੂ ਗ੍ਰੰਥ ਸਾਹਿਬ ਦੀ, ਸਭ ਤੋਂ ਵੱਡਾ ਕੋਈ ਚੀਜ਼ ਹੀ ਨਹੀਂ।
ਹੂੰ
ਹੂੰ
ਜਦੋਂ ਸਾਨੂੰ ਮਾਲਕ ਸਾਨੂੰ ਇਹ ਦੇ ਗਿਆ ਵੀ ਸਭ ਤੋਂ ਵੱਡਾ ਗੁਰੂ ਗ੍ਰੰਥ ਸਾਹਿਬ ਹੈਗਾ, ਤੇ ਤੂੰ ਇਹ ਕੀ ਕੀਤਾ?
ਹੂੰ
ਉਹਨੇ ਜੁੱਤੀ ਲਾਈ ਜੀ ਤੇ ਮਤਲਬ ਮਾਰੀ ਜਦੋਂ ਵਗਾ ਕੇ ਤੇ ਬਾਦਲ ਦੀ ਖੱਬੀ ਅੱਖ ਤੇ ਤੇ ਐਨਕ ਟੁੱਟ ਕੇ ਤੇ ਉਹ ਪਰੇ ਜਾ ਪਈ।
ਹੂੰ
ਤੇ ਉਸ ਤੋਂ ਬਾਅਦ ਫਿਰ ਅਸੀਂ ਸੀ ਸਾਰੇ, ਮੈਂ ਸੀ ਅਜਮੇਰ ਬਰਾੜ ਸੀਗਾ ਜੀ ਤੇ ਜੱਜ ਸ਼ਰਮਾ ਜੀ ਸਾਡੇ,
ਹਾਂਜੀ
ਜੀ,
ਅਸੀਂ ਉੱਥੋਂ ਸਾਰੀਆਂ ਉਹ ਵੀਡੀਓ ਬਣਾਈਆਂ। ਉਹ ਮੁੰਡੇ ਦੇ ਵੀ ਪੁੱਛਿਆ ਵੀ ਕੀ ਗੱਲ ਹੈ ਤੂੰ, ਉਹ ਕਹਿੰਦਾ ਵੀ ਗੱਲ ਇਹ ਆ ਮੈਨੂੰ ਕੋਈ ਦੁੱਖ ਨੀ ਗਾ, ਮੈਂ ਆਪਦੇ ਬੱਚੇ ਵੀ ਛੱਡੇ, ਸਭ ਕੁਝ ਛੱਡਿਆ, ਪਰ ਮੈਂ ਗੁਰੂ ਗ੍ਰੰਥ ਸਾਹਿਬ ਤੋਂ ਮੁਨਕਰ ਨਹੀਂ ਹੋ ਸਕਦਾ ਵੀ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਬਰਗਾੜੀ 'ਚ ਹੋਈ ਹੈ।
ਹੂੰ ਹੂੰ ਹੂੰ
ਫਿਰ ਉਸ ਤੋਂ ਬਾਅਦ ਮੈਂ ਇਸ ਧਰਨਾ ਦੇਣ ਵਾਸਤੇ ਕੋਟਕਪੂਰੇ ਕੇ ਫਰੀਦਕੋਟ ਸੀ ਜਿਹੜਾ ਜਿੱਥੇ ਬੰਦੇ ਮਰੇ ਸੀ, ਢਿੱਲੋਂ ਸਾਹਿਬ ਬੋਲਦੇ ਨਾ, ਹਾਂ ਢਿੱਲੋਂ ਸਾਹਿਬ ਤੁਹਾਨੂੰ ਤਾਂ ਜ਼ਿਆਦਾ ਪਤਾ ਹੋਊਗਾ।
ਹੂੰ ਹੂੰ ਹਾਂ ਹਾਂ ਬਿਲਕੁਲ ਜੀ, ਬਿਲਕੁਲ।
ਉਹ ਕਹਿੰਦਾ ਵੀ ਉੱਥੇ ਬੰਦੇ ਮਾਰ, ਫਿਰ ਬੰਦੇ ਮਾਰਤੇ, ਕਹਿੰਦਾ ਬੰਦੇ ਕਿਹੜੇ ਮਾਰਤੇ, ਸਾਡੇ ਤਿੰਨ ਸਿੱਖ ਇਹੋ ਜਿਹੇ ਸ਼ਹੀਦ ਹੋ ਗਏ ਜਿਹੜੇ ਉਹਨਾਂ ਨੂੰ ਤੁਸੀਂ ਉਹੋ ਜਿਹੇ ਬੰਦੇ ਨੂੰ ਅੱਗੇ ਕਰਤਾ ਜਿਹਨੂੰ ਉਹ ਬਾਹਰ ਆ ਕੇ ਤੇ ਸਾਨੂੰ ਉਹਨੇ ਸਾਰੀ ਬਾਈਟ ਬੂਟ ਦਿੱਤੀ ਹੈਗੀ ਜਿਹੜੀ ਬਾਈਟ ਸਾਡੇ ਕੋਲੇ ਹੈਗੀ ਹੈ।
ਹੂੰ ਜੀ
ਅੱਛਾ ਜੀ,
ਤੇ ਢਿੱਲੋਂ ਸਾਹਿਬ ਕੰਮ ਤਾਂ ਦੇਖੋ ਮਾੜਾ ਹੋਇਆ ਹੈ
ਹੂੰ
ਬਿਲਕੁਲ।
ਵੀ ਇੱਕ ਬਜ਼ੁਰਗ ਬੰਦੇ ਤੇ ਤੇ ਹਾਂ ਇੱਕ ਬੰਦੇ ਤੇ ਉਹ ਕਹਿੰਦਾ ਵੀ ਇਹ ਪੰਥਪ੍ਰੀਤ ਵਰਗੇ ਆ ਜਿਹੜੇ ਢੱਡਰੀਆਂ ਵਰਗੇ ਆ, ਇੱਕ ਮਿੰਟ ਇਹ ਉਹ ਆ ਬੰਦੇ ਜਿਹੜੇ ਥੋਤੋਂ ਆਏ ਖਵਾ ਲੈਣਗੇ, ਪਰ ਅਸੀਂ ਤਾਂ ਜਾਨ ਦੇ ਦਿਆਂਗੇ, ਪਰ ਹੁਣ ਤੁਹਾਡਾ ਸਮਾਂ ਆ ਗਿਆ ਜੀ, ਮਾੜਾ ਸਮੇਂ ਦੀ ਤੁਸੀਂ ਤਰੀਕ ਬੰਨ੍ਹ ਲਈ ਹੈ ਤੇ ਹੁਣ ਮੁੜ ਕੇ ਤੁਸੀਂ ਆ ਹੀ ਨਹੀਂ ਸਕਦੇ, ਕਿਉਂਕਿ ਬਾਦਲ ਸਾਹਿਬ ਨੇ ਕਿਹਾ ਸੀ ਵੀ ਮੈਂ ਮੁੜ ਕੇ ਨਹੀਂ ਇਸ ਪਿੰਡ ਆਉਣਾ, ਮੈਥੋਂ ਆਇਆ ਨਹੀਂ ਜਾਣਾ, ਮੈਥੋਂ ਮੁੜ ਕੇ ਵੋਟ ਮੰਗਣ ਨਹੀਂ ਆਇਆ ਨਾ, ਮੇਰੇ ਕੋਲ ਸਾਰਾ ਪੰਜਾਬ ਹੈ, ਤੇ ਉਸ ਕਰਕੇ ਮੈਂ ਉੱਥੇ ਮੌਕੇ ਤੇ ਹਾਜ਼ਰ ਸੀਗਾ।
ਜੀ।
ਮਿਹਰਬਾਨੀ।
ਜਟਾਣਾ ਸਾਹਿਬ, ਇਹ ਦੱਸਿਓ ਵੀ ਉਹ ਬੰਦੇ ਦੀ ਗ੍ਰਿਫਤਾਰੀ ਫਿਰ ਕਿੰਨਾ ਚਿਰ ਬਾਅਦ ਹੋਈ?
ਗ੍ਰਿਫਤਾਰੀ ਹੋ ਗਈ ਜੀ ਉਹਦੇ ਤੇ ਤਿੰਨ ਸੌ ਪਚਵੰਜਾ, ਇੱਕ ਸੌ ਪਤਾ ਨਹੀਂ ਕਿੰਨੇ ਕਿੰਨੇ ਇਹੋ ਜਿਹੇ ਪਰਚੇ ਉਹਦੇ ਤੇ ਦਰਜ ਕੀਤੇ ਖਬਰ ਵਾਲਾ।
ਤੇ ਮੌਕੇ ਤੇ ਕੋਈ ਆਪਣੇ ਜਟਾਣਾ ਸਾਹਿਬ, ਕੋਈ ਮੌਕੇ ਤੇ ਅਕਾਲੀ ਵਰਕਰਾਂ ਨੇ ਉਹਦਾ ਕੋਈ ਕੁੱਟ ਕਟਾਪਾ?
ਵੈਸੇ ਜਨਰਲ ਸਾਹਿਬ, ਇਸ ਤਰ੍ਹਾਂ ਜਿੱਦਾਂ ਇਹ ਕਹਿ ਰਹੇ ਨੇ ਕਿ
ਮੌਕੇ ਤੇ ਜੀ ਕੋਈ ਅਕਾਲੀ ਉਹ ਜਦੋਂ ਮੈਂ ਉੱਥੇ ਮੈਂ ਉਸ ਪਿੰਡ ਤੋਂ ਜਦੋਂ ਸੀਐਮ ਸਾਹਿਬ ਨਿਕਲ ਗਏ ਤੇ ਅਸੀਂ ਪਿੰਡ ਦੇ ਵਿੱਚ ਮੁੱਕੇ, ਤਾਂ ਉਹਨਾਂ ਨੇ ਕੀ ਕੀਤਾ ਵੀ ਪੁਲਿਸ ਘੇਰ ਲਈ ਜੀ ਸਾਰੀ ਪਿੰਡ ਵਾਲਿਆਂ ਨੇ।
ਜੀ, ਪਿੰਡ ਵਾਲਿਆਂ ਨੇ।
ਉੱਥੇ ਗਲੀ ਇੱਕ ਹੀ ਸੀ, ਇੱਕ ਗਲੀ ਬਣ ਰਹੀ ਸੀਗੀ ਸੀਮੈਂਟਡ, ਤੇ ਇੱਕ ਗਲੀ ਦੇ ਵਿੱਚ ਦੀ ਸੀਐਮ ਸਾਹਿਬ ਨੇ ਆਉਣਾ ਸੀ, ਉਹਨਾਂ ਨੇ ਕਰਕੇ ਤੇ ਅੱਗੇ ਲਾ ਲਿਆ, ਉਹ ਆਰੇ ਵੀ ਨਿਕਲੋ ਫਿਰ ਵੀ ਨਿਕਲਦੇ।
ਅੱਛਾ, ਹਾਂ ਹਾਂ,
ਫਿਰ ਉਸ ਤੋਂ ਬਾਅਦ ਸਾਨੂੰ ਮੈਨੂੰ ਪਤਾ ਲੱਗਿਆ, ਮੈਂ ਮੇਰੇ ਨਜ਼ਦੀਕੀ ਦੋਸਤ ਅਜਮੇਰ ਬਰਾੜ ਨੂੰ ਤਾਂ ਆਲਮ ਵਾਲੇ ਭੇਜਿਆ, ਫਿਰ ਮੈਂ ਵਾਪਸ ਗਿਆ ਤਾਂ ਮੈਂ ਜਾ ਕੇ ਪਤਾ ਕੀਤਾ, ਉਹ ਕਹਿੰਦੇ ਜੀ ਬਿਲਕੁਲ ਨਹੀਂ ਨਿਕਲਣ ਦਿੰਦੇ ਜਿੰਨ ਤੱਕ ਇਹ ਸਾਡੇ ਬੰਦੇ ਨੂੰ ਇਹ ਨਹੀਂ ਦੱਸਦੇ ਵੀ ਕਾਹਦੇ 'ਚ ਗ੍ਰਿਫਤਾਰ ਆ। ਕਹਿੰਦਾ ਵੀ ਗੁਨਾਹੀ ਬੰਦਾ ਕੋਈ ਹੈ, ਜੇ ਉਹਨਾਂ ਨੇ ਉਹਨੂੰ ਫਾਂਸੀ ਹੋ ਸਕਦੀ ਹੈ ਬੇਅੰਤ ਸਿੰਘ ਦੇ ਉਹਨੂੰ ਇੰਦਰਾ ਗਾਂਧੀ ਦੇ ਕਾਤਲਾਂ ਨੂੰ,
ਹੂੰ,
ਹੂੰ ਹੂੰ
ਤੇ ਇਹਨਾਂ ਨੇ ਉਦੋਂ ਵੱਡਾ ਅਪਰਾਧ ਕੀਤਾ, ਇਹਨਾਂ ਨੂੰ ਕਿਉਂ ਨਹੀਂ ਫਾਂਸੀ ਹੁੰਦੀ?
ਹੂੰ
ਮੈਂ ਉਹ ਬੀਬੀਆਂ ਤੇ ਉਹਨਾਂ ਦੀ ਦਾਦ ਦਿੰਦਾ ਜਿਹੜਾ ਜਿੰਨੇ ਬੀਬੀਆਂ ਨੇ। ਫਿਰ ਅਸੀਂ ਉਹਨੂੰ ਪੁੱਛਿਆ ਵੀ ਕੋਈ ਗੱਲ ਨਹੀਂ, ਤੁਸੀਂ ਪੁਲਿਸ ਦਾ ਜਾਣ ਦਿਓ, ਕਹਿੰਦੇ ਨਹੀਂ। ਉੱਤੋਂ ਫਿਰ ਪੁਲਿਸ ਦੀ ਬਾਬਾ ਦਾਦ ਆਈ, ਉਸ ਤੋਂ ਬਾਅਦ ਪੁਲਿਸ ਨੂੰ ਫਿਰ ਉਹਨਾਂ ਨੇ ਬਾਹਰ ਚ ਛਡਾਇਆ ਜੀ ਜਿੱਥੇ ਪ੍ਰੋਗਰਾਮ ਸੀਗਾ ਹਾਜ਼ਰ ਜੀ।
ਮਿਹਰਬਾਨੀ ਜਟਾਣਾ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਜਾਣਕਾਰੀ ਦੇਣ
ਧੰਨਵਾਦ।
ਹਾਂਜੀ।
ਲਈ। ਟੱਲ ਸਾਹਿਬ, ਕੁਝ ਅਖਬਾਰਾਂ ਨੇ ਇਹ ਕਿਹਾ ਕਿ ਪਿੰਡ ਵਾਲਿਆਂ ਨੇ ਇਸ ਗੱਲ ਦਾ ਵਿਰੋਧ ਕੀਤਾ, ਮਾੜਾ ਮਨਾਇਆ, ਲੇਕਿਨ ਜਟਾਣਾ ਸਾਹਿਬ ਨੇ ਹਾਂਜੀ
ਆ ਜਟਾਣਾ ਸਾਹਿਬ ਕਿਉਂਕਿ ਮੌਕੇ ਤੇ ਮੌਜੂਦ ਸੀ, ਇਸ ਇਹੀ ਚੀਜ਼ ਹੈ ਨਾ, ਮੈਂ ਇਸੇ ਕਰਕੇ ਉਹਨਾਂ ਨੂੰ ਪੁੱਛਣਾ ਚਾਹੁੰਦਾ ਸੀ ਕਿ ਜੇ ਪਿੰਡ ਦੇ ਲੋਕ ਵੀ ਆ ਗਏ ਤਾਂ it means ਕਿ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਇਹ ਇਹ ਮਾਮਲਾ ਜਿਹੜਾ ਹੈਗਾ, ਇਹ ਜਿਵੇਂ ਇਹ ਸੀ ਕਿ ਠੰਡਾ ਹੋ ਗਿਆ, ਇਹਦਾ ਮਤਲਬ ਠੰਡਾ ਨਹੀਂ ਹੋਇਆ ਮੁੱਦਾ, ਇਹ ਮੁੱਦਾ ਹਾਲੇ ਤੱਕ ਵਰਨ ਗਏ ਵਰਨ।
ਇਹ ਭਾਰੀ ਪਏਗਾ ਮਤਲਬ। ਹੂੰ ਉਡੀਕ ਰਹੇ ਸੀ ਲੋਕ ਟਾਈਮ ਨੂੰ। ਹੂੰ।
ਹਾਂਜੀ।
ਪਹਿਰੇਦਾਰ ਸਮਝਦਾ ਤੇ ਮੇਰਾ ਫਰਜ਼ ਬਣਦਾ ਤੁਹਾਨੂੰ ਜਾਣਕਾਰੀ ਦੇਣਾ। ਮੈਂ ਪੰਦਰਾਂ ਸਾਲ ਤੋਂ ਤੁਹਾਨੂੰ ਲਗਾਤਾਰ ਕਹਿੰਦਾ ਰਿਹਾ, ਇਸ ਬੰਦੇ ਤੋਂ ਬਚੋ, ਇਸ ਟੱਬਰ ਤੋਂ ਬਚੋ, ਸਾਨੂੰ ਮਰਵਾ ਦਊਗਾ, ਸਾਡਾ ਅਕਾਲੀ ਦਲ ਖਤਮ ਕਰ ਦਊ, ਅਕਾਲ ਤਖਤ ਖਤਮ ਕਰ ਦਊ। ਹੁਣ ਤੇ ਬਸ ਇੱਕ ਵਾਰੀ ਕਿਰਪਾ ਕਰ ਦਿਓ, ਹੋਰ ਪਾ ਦਿਓ ਵੋਟਾਂ ਬਾਦਲ ਨੂੰ। ਤੇ ਫਿਰ ਜੇ ਹਰਮੰਦਰ ਸਾਹਿਬ 'ਚ ਨਾ ਅਰਦਾਸਾਂ ਕੀਤੀਆਂ ਆਰਐਸਐਸ ਨੇ, ਨਾ ਰਮਾਇਣਾਂ ਦੇ ਖੰਡ ਪਾਠ ਹੋਏ, ਤੇ ਮੇਰਾ ਸਿਰ ਤੇ ਤੁਹਾਡੀ ਜੁੱਤੀ। ਇੱਕ ਦਫਾ ਹੋਰ ਕਿਰਪਾ ਕਰ ਦਿਓ, ਇਹਨੂੰ ਪਾ ਦਿਓ ਵੋਟ, ਚਾਅ ਲਾ ਲਓ ਤੁਸੀਂ ਆਪਣਾ ਵੀ ਤੇ ਨਾਲੇ ਇਸ ਕੌਮ ਦਾ ਵੀ ਭਲਾ ਹੋ ਜੂ, ਇੱਕ ਪਾਸੇ ਲੱਗੂ ਗੱਲ। ਕਿੱਥੇ ਅਸੀਂ ਮਰਦੇ ਫਿਰਦੇ। ਨੌਜਵਾਨੀ ਜਿੰਨੀ ਜਵਾਨੀ ਖਤਮ ਹੋ ਗਈ, ਜਵਾਨੀ ਖਤਮ ਹੋ ਗਈ, ਅਕਾਲ ਤਖਤ ਢਹਿ ਢੇਰੀ ਹੋ ਗਿਆ, ਉਹਦਾ ਸਾਰਾ ਮੁੱਲ ਇਹ ਟੱਬਰ ਵੱਟ ਕੇ ਲੈ ਗਿਆ, ਉਹਦੇ ਕੁੜਮ ਨੂੰ ਵੱਟ ਕੇ ਲੈ ਗਿਆ। ਅਬ ਕਿੱਧਰ ਦੇ ਸਾਡੇ ਪੰਥਕ ਨੇ ਮਜੀਠੀਏ, ਖਾਨਦਾਨੀ ਗਦਾਰ, ਜਿੰਨਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਗਵਾਤਾ, ਫਿਰ ਅੰਗਰੇਜ਼ਾਂ ਗਦਾਰੀ ਕੀਤੀ, ਫਿਰ ਕਾਂਗਰਸ ਨਾਲ ਕੀਤੀ, ਹੁਣ ਇਹ ਪੰਥ ਦੇ ਮਾਮੇ ਚੰਦੂ ਬਣ ਗਏ। ਇਹ ਕੈਰੋਂ ਪਰਿਵਾਰ ਕਿੱਥੋਂ ਦਾ ਪੰਥਕ ਹੈ? ਬਾਦਲ ਦਾ ਜਵਾਈ ਹੋਣ ਕਰਕੇ ਪੰਥ ਅਸੀਂ ਸਾਰੇ ਕਸਿਆਰ ਬਣ ਗਏ। ਤੋ ਸਾਧ ਸੰਗਤ ਜੀ, ਅੱਜ ਅਕਾਲੀ ਦਲ ਕਿੱਥੇ, ਅਕਾਲੀ ਦਲ ਦਾ ਮਿਨਿਸਟਰ ਹੋਵੇ, ਉਹਦੇ ਦਫ਼ਤਰ ਦਾ ਉਦਘਾਟਨ ਹੋਵੇ ਤੇ ਰਮਾਇਣਾ ਦਾ ਅਖੰਡ ਪਾਠ, ਗੀਤਾ ਦਾ ਅਖੰਡ ਪਾਠ ਤੇ ਅਰਦਾਸ ਸਿੱਖਾਂ ਦੀ, ਤੇ ਉਹਦੇ ਉਹਦੀ ਨਕਲ ਕਰਕੇ ਫਿਰ ਉਹ ਰਾਮ ਜੀ ਬੋਲਣਾ ਜੈ ਸ਼੍ਰੀ ਰਾਮ ਜੀ। ਸ਼੍ਰੀ ਰਾਮ ਜੀ ਦੀ ਅਸੀਂ ਇੱਜ਼ਤ ਕਰਦੇ ਆ, ਬੇਹੱਦ ਕਰਦੇ, ਗਾਂਹ ਵੀ ਕਰਦੇ ਰਹਾਂਗੇ। ਕ੍ਰਿਸ਼ਨ ਜੀ ਦੀ ਅਸੀਂ ਇੱਜ਼ਤ ਕਰਦੇ, ਗਾਂਹ ਵੀ ਕਰਦੇ ਰਹਾਂਗੇ। ਲੇਕਿਨ ਸਾਨੂੰ ਨੇਸਤੋ ਨਬੂਦ ਕਰਕੇ, ਸਾਡੀ ਹਸਤੀ ਗਵਾ ਕੇ, ਸਾਡੇ ਖਾਲਸਾਈ ਪਹਿਚਾਣ ਗਵਾ ਕੇ ਤੁਸੀਂ ਇਹ ਇਹ ਕੰਮ ਕਰੋ ਤੇ ਸਾਨੂੰ ਮਨਜ਼ੂਰ ਨਹੀਂ ਹੋਊਗਾ। ਤੋ ਆਪਣੇ ਆਪ ਨੂੰ ਸੰਭਾਲੋ ਖਾਲਸਾ ਜੀ। ਢਾਈ ਸੌ ਸਾਲ ਲਾ ਕੇ ਦਸਮ ਪਾਤਸ਼ਾਹ ਨੇ ਆਪਣਾ ਸਰਬੰਸ ਵਾਰ ਕੇ ਤੁਹਾਨੂੰ ਜਿਹੜੀ ਆਈਡੀ ਦਿੱਤੀ ਸੀ, ਪਹਿਚਾਣ ਦਿੱਤੀ ਸੀ, ਅੱਜ ਕਿੱਥੇ ਆ? ਅੱਜ ਜੋ ਕੁਝ ਸਾਡੇ ਲੀਡਰਾਂ ਨੇ ਕਰ ਵਿਖਾਇਆ, ਕਦੀ ਤੁਸੀਂ ਸੋਚ ਸਕਦੇ ਸੀ? ਅਕਾਲੀ ਦਲ ਬਣਿਆ ਵੀ ਦਸਮ ਪਾਤਸ਼ਾਹ ਦੀ ਖਾਲਸਾਈ ਪਹਿਚਾਣ ਨੂੰ ਬਚਾਉਣ ਲਈ, ਨਾ ਕਿ ਉਹਨੂੰ ਮੁੱਲ ਵੇਚਣ ਲਈ। ਅਕਾਲੀ ਲੀਡਰ ਹੁੰਦੇ ਸੀ, ਉਹ ਪ੍ਰਦੱਖਣਾ ਚ ਸੌਂਦੇ ਸੀ, ਕਮਰਾ ਨਹੀਂ ਸੀ ਲੈਂਦੇ। ਉਹਨਾਂ ਦਾ ਮੰਨਣਾ ਸੀ ਕਿ ਕਮਰੇ ਯਾਤਰੂਆਂ ਲਈ। ਉਹ ਲੰਗਰ ਨਹੀਂ ਸੀ ਛਕਦੇ ਗੁਰੂ ਘਰ ਚੋਂ ਜਾ ਕੇ, ਹੋਟਲਾਂ ਤੋਂ ਜਾਂ ਚੁੱਲ੍ਹਿਆਂ ਤੋਂ ਜਾਂ ਤੰਦੂਰਾਂ ਤੋਂ ਰੋਟੀ ਖਾਂਦੇ ਸੀ। ਉਹ ਕਹਿੰਦੇ ਲੰਗਰ ਯਾਤਰੂ ਲਈ ਹੈ। ਅੱਜ ਹਾਲ ਕੀ ਬਣਿਆ ਪਿਆ? ਕੋਈ ਸਿੱਖ ਮੈਨੂੰ ਪਿੰਡਾਂ 'ਚ ਰਹਿਣ ਵਾਲਾ ਕਮਰਾ ਤੇ ਲੈ ਕੇ ਦਿਖਾ ਦਿਓ, ਕੋਈ ਲੰਗਰ ਚੋਂ ਇੱਜ਼ਤ ਨਾਲ ਰੋਟੀ ਬਣੀ ਤੇ ਛਕ ਕੇ ਦਿਖਾ ਦਿਓ। ਤੋ ਗੁਰੂ ਦਾ ਸਰਮਾਇਆ, ਗੁਰੂ ਨੇ ਸੱਚੀ ਸਰਕਾਰ ਸਾਨੂੰ ਦਿੱਤੀ, ਜਿਹੜੀ ਸਰਕਾਰ 'ਚ ਢੇਰ ਲਾਈ ਜਾਂਦੇ ਲੋਕ ਨੋਟਾਂ ਦੇ, ਉਹ ਨੋਟ ਪਤਾ ਨਹੀਂ ਕਿੱਥੇ ਤੁਰ ਜਾਂਦੇ। ਸਾਡੇ ਗਰੀਬ ਬੱਚੇ ਰੁਲ ਗਏ ਪਿੰਡਾਂ ਦੇ, ਐਜੂਕੇਸ਼ਨ ਖਤਮ ਹੋ ਗਈ, ਵਿਧਵਾ ਬੀਬੀਆਂ ਰੁਲ ਗਈਆਂ, ਬਜ਼ੁਰਗ ਰੁਲ ਗਏ, ਕਿਸੇ ਨੂੰ ਦਵਾਈ ਦਾ ਆਸਰਾ ਨਹੀਂ। ਤੋ ਇਹ ਗੁਰੂ ਨਾਨਕ ਨੇ ਜਿਹੜੀ ਸਰਕਾਰ ਬਣਾਈ ਸੀ, ਜਿਹਦੇ ਲਈ ਸਾਨੂੰ ਕਿਹਾ ਸੀ ਦਸਵੰਧ ਕੱਢੋ, ਉਹ ਸਰਕਾਰ ਦਾ ਸਰਮਾਇਆ ਕਿੱਥੇ? ਗਿਆਰਾਂ ਅਰਬ ਰੁਪਈਆ ਸਾਲਾਨਾ ਸਰਮਾਇਆ, ਜ਼ਮੀਨਾਂ ਵੇਚ ਕੇ ਖਤਮ ਕਰ ਦਿੱਤੀਆਂ, ਆਪਣੇ ਰਿਸ਼ਤੇਦਾਰਾਂ ਨੂੰ ਲੀਜ਼ ਤੇ ਦੇ ਦਿੱਤੀਆਂ, ਆਪ ਹੀ ਲੈ ਲਈਆਂ, ਢਿੱਡ ਫੇਰ ਨਹੀਂ ਭਰਿਆ।